ਖਬਰ ਨਿਕਲ ਕੇ ਆ ਰਹੀ ਹੈ ਕਿ ਡਰੀ ਹੋਈ ਭਗਵੰਤ ਮਾਨ ਸਰਕਾਰ ਨੇ ਚੋਣ ਕਮਿਸ਼ਨ ਦੇ ਐਲਾਨ ਤੋਂ ਪਹਿਲਾਂ ਪਹਿਲਾਂ ਅਫਸਰਾਂ ਦੇ ਤਬਾਦਲੇ ਕਰਕੇ ਮਾਰੇ। ਆਮ ਆਦਮੀ ਪਾਰਟੀ ਨੇ ਸੁੱਖ ਦਾ ਸਾਹ ਲਿਆ ਹੈ। ਪੰਜਾਬ ਦੇ ਵਿੱਚ ਹੋਣ ਵਾਲੀਆਂ ਚਾਰ ਜ਼ਿਮਨੀ ਚੋਣਾਂ ਫਿਲਹਾਲ ਨਵੰਬਰ ਤੱਕ ਟਲ ਗਈਆਂ ਨੇ, ਕਿਉਂਕਿ ਚੋਣ ਕਮਿਸ਼ਨ ਨੇ ਐਲਾਨ ਕਰਨਾ ਸੀ, ਉਹਨੇ ਨਹੀਂ ਕੀਤਾ। ਚੋਣ ਕਮਿਸ਼ਨ ਦੀ ਪ੍ਰੈਸ ਕਾਨਫਰੰਸ ਚੱਲਦਿਆਂ ਚੱਲਦਿਆਂ ਹੀ ਭਗਵੰਤ ਮਾਨ ਸਰਕਾਰ ਨੇ ਅਫਸਰ ਭੜਕਾ ਕੇ ਉਹ ਰੱਖਤੇ। ਗੱਲ ਇਹ ਹੈ ਕਿ ਚੋਣ ਕਮਿਸ਼ਨ ਨੇ ਐਲਾਨ ਨਹੀਂ ਕੀਤਾ, ਆਮ ਆਦਮੀ ਪਾਰਟੀ ਨੂੰ ਸੁੱਖ ਦਾ ਸਾਹ ਆ ਗਿਆ ਤੇ ਬਾਕੀ ਪਾਰਟੀਆਂ ਜਿਹੜੀਆਂ ਨੇ, ਕਾਂਗਰਸ ਹੈ, ਅਕਾਲੀ ਦਲ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ ਵੀ ਹੈ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਰਿਲੀਫ ਵੀ ਮਿਲ ਗਈ ਤੇ ਦੂਜਾ ਉਮੀਦਾਂ ਤੇ ਪਾਣੀ ਵੀ ਫਿਰ ਗਿਆ। ਪਾਣੀ ਇਸ ਪ੍ਰਕਾਰ ਫਿਰ ਗਿਆ ਕਿ ਅੱਜ ਆਸ ਸੀ ਕਿ ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਚੋਣ ਜਾਬਤਾ ਲੱਗ ਜਾਣਾ। ਕੱਲ੍ਹ ਸਾਰੇ ਚਾਹਵਾਨ ਉਮੀਦਵਾਰ, ਬਾਕੀ ਲੋਕ ਇੱਕ ਦੂਜੇ ਨੂੰ ਫੋਨ ਘੁਮਾ ਰਹੇ ਸੀ ਕਿ ਕੀ ਸਥਿਤੀ ਹੈ, ਕਿਵੇਂ ਹੈ, ਸਾਰੀਆਂ ਚੀਜ਼ਾਂ। ਹੁਣ ਆਮ ਆਦਮੀ ਪਾਰਟੀ ਨੇ ਇੱਥੇ ਦੋ ਚਲਾਕੀਆਂ ਖੇਡੀਆਂ ਨੇ, ਇੱਕ ਤਾਂ ਅਫਸਰਾਂ ਦੇ ਤਬਾਦਲੇ ਵਾਲੀ, ਦੂਜਾ ਉਸ ਨੂੰ ਹੋਰ ਕੀ ਫਾਇਦਾ ਹੋ ਸਕਦਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਾਰਤੀ ਚੋਣ ਕਮਿਸ਼ਨ ਨੇ ਜੰਮੂ ਅਤੇ ਕਸ਼ਮੀਰ ਸਣੇ ਹਰਿਆਣਾ ਦੀਆਂ ਨੱਬੇ ਵਿਧਾਨ ਸਭਾ ਸੀਟਾਂ ਦੇ ਉੱਤੇ ਚੋਣਾਂ ਦਾ ਐਲਾਨ ਕੀਤਾ। ਜੰਮੂ ਕਸ਼ਮੀਰ 'ਚ ਤਿੰਨ ਗੇੜਾਂ 'ਚ ਤੇ ਹਰਿਆਣੇ 'ਚ ਇੱਕੋ ਗੇੜ 'ਚ ਵੋਟਾਂ ਪੈਣੀਆਂ ਨੇ। ਆਸ ਸੀ ਕਿ ਪੰਜਾਬ ਦੀਆਂ ਚਾਰ ਜ਼ਿਮਨੀ ਵਿਧਾਨ ਸਭਾ ਦੀਆਂ ਚੋਣਾਂ ਵੀ ਨਾਲ ਹੀ ਕਰਾ ਲਈਆਂ ਜਾਣਗੀਆਂ, ਪਰ ਚੋਣ ਕਮਿਸ਼ਨ ਇਹ ਤੋਂ ਟਾਲਾ ਵੱਟਦਾ ਨਜ਼ਰ ਆਇਆ। ਭਾਰਤੀ ਚੋਣ ਕਮਿਸ਼ਨ ਨੇ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਤੇ ਹੋਣ ਜਾ ਰਹੀਆਂ ਜ਼ਿਮਨੀ ਚੋਣਾਂ ਕਰਾਏ ਜਾਣ ਨੂੰ ਫਿਲਹਾਲ ਟਾਲ ਦਿੱਤਾ, ਜਿਸ ਕਾਰਨ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੁੱਖ ਦਾ ਸਾਹ ਆਇਆ। ਚੋਣ ਕਮਿਸ਼ਨ ਦੀ ਪ੍ਰੈਸ ਕਾਨਫਰੰਸ ਚੱਲਦਿਆਂ ਦੌਰਾਨ ਪੰਜਾਬ ਦੀ ਭਗਵੰਤ ਮਾਨ ਸਰਕਾਰ 'ਚ ਹਫੜਾ ਦਫੜੀ ਮਚ ਗਈ। ਸਰਕਾਰ ਨੇ ਚਾਰ ਸੀਟਾਂ ਤੇ ਜ਼ਿਮਨੀ ਚੋਣਾਂ ਦੇ ਐਲਾਨ ਦੇ ਡਰੋਂ ਹੱਥੋਂ ਹੱਥ ਅਫਸਰਾਂ ਦੇ ਤਬਾਦਲੇ ਕਰਤੇ, ਜਿਹਦੇ ਵਿੱਚ ਦੋ ਸੌ ਦਸ ਡੀਐਸਪੀ ਬਦਲੇ ਗਏ ਹੈ, ਚਾਰ ਡੀਸੀ ਬਦਲੇ ਗਏ ਹੈ ਤੇ ਦੋ ਏਐਸਪੀ ਦੀਆਂ ਤੈਨਾਤੀਆਂ ਹੋਈਆਂ ਨੇ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਡੀ ਹਫੜਾ ਦਫੜੀ ਜਿਹੜੀ ਹੈ ਉਹ ਮਚੀ ਸੀ। ਉਮੀਦ ਕੀਤੀ ਜਾ ਰਹੀ ਸੀ ਕਿ ਭਾਰਤੀ ਚੋਣ ਕਮਿਸ਼ਨ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਨਾਲ ਹੀ ਪੰਜਾਬ ਦੀਆਂ ਚਾਰੇ ਸੀਟਾਂ ਤੇ ਜ਼ਿਮਨੀ ਚੋਣਾਂ ਕਰਾਏਗਾ। ਚੋਣ ਕਮਿਸ਼ਨ ਨੇ ਕਿਹਾ ਕਿ ਹਰਿਆਣਾ ਅਤੇ ਜੰਮੂ ਕਸ਼ਮੀਰ ਵਿਧਾਨ ਸਭਾ ਦੀਆਂ ਚੋਣਾਂ ਮਗਰੋਂ ਦੇਸ਼ ਭਰ 'ਚ ਸੰਤਾਲੀ ਸੀਟਾਂ ਤੇ ਉਪ ਚੋਣਾਂ ਕਰਵਾਈਆਂ ਜਾਣਗੀਆਂ। ਪੰਜਾਬ 'ਚ ਚਾਰ ਸੀਟਾਂ ਤੇ ਜ਼ਿਮਨੀ ਚੋਣਾਂ ਦਾ ਐਲਾਨ ਟਲਣ ਨਾਲ ਹੁਣ ਸੂਬਾ ਸਰਕਾਰ ਦੇ ਹੱਥ ਇੱਕ ਮੌਕਾ ਲੱਗ ਗਿਆ ਹੈ। ਪੰਜਾਬ ਵਿੱਚ ਜ਼ਿਮਨੀ ਚੋਣਾਂ 'ਚ ਜਾਣ ਤੋਂ ਪਹਿਲਾਂ ਸੂਬਾ ਸਰਕਾਰ ਹਲਕਾ ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਅਤੇ ਚੱਬੇਵਾਲ ਵਿੱਚ ਵਿਕਾਸ ਕੰਮ ਕਰਾਉਣਾ ਚਾਹੁੰਦੀ ਹੈ। ਸੁਭਾਵਿਕ ਜਿਹੀ ਗੱਲ ਹੈ ਕਿ ਢਾਈ ਸਾਲਾਂ 'ਚ ਤਾਂ ਕਹਿੰਦੇ ਨੇ ਕਿ ਵੀ ਸੇਰ ਤੋਂ ਪੂਣੀ ਨਹੀਂ ਕੱਤੀ, ਤੇ ਜ਼ਿਮਨੀ ਚੋਣਾਂ ਦੇ ਐਲਾਨ ਤੋਂ ਪਹਿਲਾਂ ਪਹਿਲਾਂ ਸਰਕਾਰ ਕਿਹੜਾ ਤੀਰ ਮਾਰ ਲੂਗੀ, ਇਹ ਹੁਣ ਵੇਖਣ ਵਾਲੀ ਗੱਲ ਰਹੂਗੀ। ਵਰਣਨਯੋਗ ਹੈ ਕਿ ਸੰਸਦ ਮੈਂਬਰ ਚੁਣੇ ਜਾਣ ਮਗਰੋਂ ਉਪਰੋਕਤ ਚਾਰੇ ਸੀਟਾਂ ਖਾਲੀ ਹੋਈਆਂ ਨੇ। ਹੁਣ ਇਹਨਾਂ ਸੀਟਾਂ ਤੋਂ ਟਿਕਟ ਲੈਣ ਵਾਸਤੇ ਚਾਹਵਾਨਾਂ ਦੀ ਜੋੜ ਤੋੜ ਲਾਉਣ ਵਾਲੇ ਵੀ ਆਪਣੀ ਕਾਰਵਾਈ ਪਾਉਣ ਲੱਗੇ ਨੇ। ਆਪ ਲੀਡਰਸ਼ਿਪ ਦਾ ਕਹਿਣਾ ਹੈ ਕਿ ਪਾਰਟੀ ਵਿੱਚੋਂ ਹੀ ਸੀਨੀਅਰ ਆਗੂਆਂ ਨੂੰ ਟਿਕਟਾਂ ਦੇਣ ਨੂੰ ਤਰਜੀਹ ਦਿੱਤੀ ਜਾਵੇਗੀ। ਇਹ ਆਗੂਆਂ ਦਾ ਕਹਿਣਾ ਹੈ, ਸੱਚ ਸਾਬਤ ਹੁੰਦਾ ਨਹੀਂ ਹੁੰਦਾ ਇੱਕ ਅਲੱਗ ਗੱਲ ਹੈ।
ਦੂਜਾ ਜਿਹੜਾ ਮੌਕਾ ਆਮ ਆਦਮੀ ਪਾਰਟੀ ਦੇ ਹੱਥ ਲੱਗਿਆ ਹੈ, ਉਹ ਇਹ ਹੈ ਕਿ ਸ਼ਾਇਦ ਉਸ ਅੰਤਰਾਲ ਦੇ ਵਿਚਕਾਰ, ਕਿਉਂਕਿ ਆਮ ਆਦਮੀ ਪਾਰਟੀ ਦੇ ਲੋਕਲ ਲੈਵਲ ਦੇ ਸਥਾਨਕ ਆਗੂ ਤੇ ਵਿਧਾਇਕ ਇਹ ਚਾਹੁੰਦੇ ਹੈ ਕਿ ਸਥਾਨਕ ਸਰਕਾਰਾਂ ਦੀਆਂ ਚੋਣਾਂ ਮੁਕੰਮਲ ਕਰਾ ਲਈਆਂ ਜਾਣ, ਜਿਹਦੇ ਵਿੱਚ ਸਭ ਤੋਂ ਅਹਿਮ ਚੋਣ ਹੈ ਪੰਚਾਇਤੀ ਚੋਣਾਂ। ਲੋਕ ਖੱਜਲ ਹੋ ਰਹੇ ਨੇ, ਨਰੇਗਾ ਵਾਲਿਆਂ ਨੂੰ ਦਿਹਾੜੀ ਨਹੀਂ ਮਿਲ ਰਹੀ, ਐਸੇ ਬਹੁਤ ਸਾਰੇ ਮਾਮਲੇ ਜਿਹੜੇ ਪਿੰਡਾਂ ਦੇ ਵਿੱਚ ਅਟਕ ਕੇ, ਜਿਹਦਾ ਦੇਖੋ ਪਿੰਡ 'ਚ ਮੁੱਖ ਮੰਤਰੀ ਭਗਵੰਤ ਮਾਨ ਤਾਂ ਹਰ ਪਿੰਡ 'ਚ ਨਹੀਂ ਜਾ ਰਹੇ, ਸਾਰੇ ਮੰਤਰੀ ਹਰ ਪਿੰਡ 'ਚ ਨਹੀਂ ਜਾ ਰਹੇ, ਜਾਣਾ ਕਿਹਨੂੰ ਪੈਂਦਾ? ਐਮ ਐਲ ਏ ਨੂੰ, ਵਿਧਾਇਕ ਨੂੰ, ਲੋਕਲ ਲੀਡਰ ਨੂੰ, ਨਗਰ ਸੁਧਾਰ ਦੇ ਟਰਸਟ ਦੇ ਚੇਅਰਮੈਨ ਨੂੰ, ਮੰਡੀ ਬੋਰਡ ਦੇ ਚੇਅਰਮੈਨ ਨੂੰ। ਲੋਕ ਉਹਨਾਂ ਨੂੰ ਪੁੱਛਦੇ ਆ ਕਿ ਕਦੋਂ ਕਰਾਉਣੀਆਂ ਨੇ, ਅਸੀਂ ਤਾਂ ਤੰਗ ਆ, ਤਰਾਹ ਤਰਾਹ ਹੋਈ ਪਈ ਆ ਪਿੰਡਾਂ ਦੇ ਵਿੱਚ। ਇਹ ਗੱਲ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਤੇ ਵਿਧਾਇਕਾਂ ਨੇ ਮੁੱਖ ਮੰਤਰੀ ਤੱਕ ਕਨਵੇ ਕੀਤੀ ਹੋਈ ਹੈ। ਪਿਛਲੇ ਦਿਨੀ ਹੋਈ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹ ਗੱਲ ਸਪਸ਼ਟ ਹੋਈ ਕਿ ਨਵੰਬਰ 'ਚ ਕਰਾਈਆਂ ਜਾਣਗੀਆਂ। ਉਹਨਾਂ ਨੂੰ ਐ ਸੀ ਕਿ ਸਤੰਬਰ ਅਕਤੂਬਰ ਤੱਕ ਆਹ ਰੋਲਾ ਰੱਪਾ ਨਿਬੜ ਜੂਗਾ ਜ਼ਿਮਨੀ ਚੋਣਾਂ ਵਾਲਾ, ਕਿਉਂਕਿ ਹਰਿਆਣੇ ਨਾਲ ਕਰਾ ਲਈਆਂ ਜਾਣੀਆਂ ਨੇ। ਪਹਿਲਾਂ ਚੋਣ ਕਮਿਸ਼ਨ ਦੇ ਸੂਤਰ ਵੀ ਇਸ ਗੱਲ ਦਾ ਇਸ਼ਾਰਾ ਕਰਦੇ ਸੀ ਕਿ ਹਰਿਆਣੇ ਦੇ ਨਾਲ ਕਰਾ ਲਈਆਂ ਜਾਣਗੀਆਂ। ਚੋਣ ਕਮਿਸ਼ਨ ਨੇ ਟਾਲਤਾ, ਕਿਉਂ ਟਾਲਤਾ ਇਹ ਤਾਂ ਹੁਣ ਚੋਣ ਕਮਿਸ਼ਨ ਦੱਸ ਸਕਦਾ ਹੈ। ਪਰ ਸਵਾਲ ਇਹ ਹੈ ਕਿ ਹੁਣ ਅਦਾਲਤ ਦੇ ਵਿੱਚ ਸਰਕਾਰ ਲਿਖ ਕੇ ਦੇ ਚੁੱਕੀ ਹੈ ਕਿ ਅਸੀਂ ਸਤੰਬਰ 'ਚ ਕਰਾਵਾਂਗੇ, ਸਰਕਾਰ ਅੰਦਰ ਖਾਤੇ ਤਿਆਰੀ ਕਰ ਰਹੀ ਕਿ ਅਸੀਂ ਨਵੰਬਰ 'ਚ ਕਰਾਵਾਂਗੇ। ਹੁਣ ਇਹ ਦੋਨਾਂ ਚੀਜ਼ਾਂ 'ਚ ਤਨਾਜ਼ਨ ਹੈ। ਸਰ ਅਦਾਲਤ ਨੇ ਪਟੀਸ਼ਨਕਰਤਾ ਨੂੰ ਇਸ ਚੀਜ਼ ਦੀ ਖੁੱਲ੍ਹ ਦੇ ਰੱਖੀ ਹੈ ਕਿ ਜੇ ਸਰਕਾਰ ਸਤੰਬਰ 'ਚ ਨਹੀਂ ਕਰਾਉਂਦੀ, ਤੁਸੀਂ ਦੁਬਾਰਾ ਆ ਜਿਓ, ਫਿਰ ਦੁਬਾਰਾ ਗੱਲ ਕਰਾਂਗੇ। ਹੁਣ ਸਰਕਾਰ ਕੋਲ ਮੌਕਾ ਹੱਥ ਲੱਗਿਆ ਹੈ। ਚੋਣਾਂ ਸੁਭਾਵਿਕ ਜਿਹੀ ਗੱਲ ਹੈ ਕਿ ਮਹਾਰਾਸ਼ਟਰ ਤੇ ਝਾਰਖੰਡ ਦੀਆਂ ਵਿਧਾਨ ਸਭਾ ਚੋਣਾਂ ਦੇ ਨਾਲ ਹੋਣਗੀਆਂ ਜ਼ਿਮਨੀ ਚੋਣਾਂ, ਤਾਂ ਉਸ ਤੋਂ ਪਹਿਲਾਂ ਜੇ ਸਰਕਾਰ ਕਰਵਾ ਲਵੇ ਚੰਗੀ ਗੱਲ ਹੈ, ਨਾਲੇ ਤਾਂ ਵਿਕਾਸ ਕਾਰਜ ਨਿਬੇੜ ਲਵੇ ਜਿਹੜੇ ਨਿਬੇੜਨੇ ਨੇਗੇ ਇਹਨਾਂ ਚਾਰੇ ਵਿਧਾਨ ਸਭਾ ਹਲਕਿਆਂ 'ਚ। ਚੋਣਾਂ ਦੇ ਬਹਾਨੇ ਹੀ ਸਹੀ, ਚਲੋ ਸਰਕਾਰ ਕੋਈ ਕੰਮ ਤਾਂ ਕਰੇਗੀ, ਸਰਕਾਰ ਕੰਮ ਕਰ ਲੇ ਤੇ ਸਥਾਨਕ ਸਰਕਾਰਾਂ ਦੀਆਂ ਚੋਣਾਂ ਹਰਿਆਣੇ ਦੇ ਨਾਲ ਕਰਾ ਲਵੇ। ਬੇਸ਼ੱਕ ਪੰਜਾਬ ਕੋਡ ਆਫ ਕੰਡਕਟ 'ਚ ਰਹੂਗਾ ਅਗਲੇ ਤਿੰਨ ਚਾਰ ਮਹੀਨੇ, ਇਹਦਾ ਨੁਕਸਾਨ ਅਲਟੀਮੇਟ ਪੰਜਾਬ ਨੂੰ ਹੋਣਾ ਆ। ਉਸ ਚੀਜ਼ ਨੂੰ ਵੀ ਧਿਆਨ 'ਚ ਰੱਖ ਲਵੇ ਕਿ ਕਿੰਨਾ ਕੁ ਅਸੀਂ ਲੰਬਾ ਪ੍ਰੋਸੈਸ ਚਲਾਉਣਾ ਪੰਚਾਇਤੀ ਚੋਣਾਂ ਵਾਲਾ, ਕਿੰਨਾ ਕੁ ਛੋਟਾ ਚਲਾਉਣਾ। ਪੰਚਾਇਤੀ ਚੋਣਾਂ ਲਈ ਕੋਈ ਬਹੁਤਾ ਲੰਬਾ ਚੌੜਾ ਸਮਾਂ ਨਹੀਂ ਚਾਹੀਦਾ ਹੁੰਦਾ, ਦਸ ਤੋਂ ਪੰਦਰਾਂ ਦਿਨਾਂ 'ਚ ਸਮ ਅਪ ਕੀਤੀਆਂ ਜਾ ਸਕਦੀਆਂ ਨੇ ਚੀਜ਼ਾਂ। ਸਰਕਾਰ ਨੂੰ ਹੁਣ ਪੰਚਾਇਤੀ ਚੋਣਾਂ ਕਰਵਾ ਲੈਣੀਆਂ ਚਾਹੀਦੀਆਂ ਨੇ, ਸਰਕਾਰ ਦੇ ਹੱਥ ਮੌਕਾ ਲੱਗਿਆ ਹੈ। ਬਾਕੀ ਰਹੀ ਗੱਲ ਜਿਸ ਪ੍ਰਕਾਰ ਭਗਵੰਤ ਮਾਨ ਸਰਕਾਰ ਨੇ ਕੱਲ੍ਹ ਡਰ ਕੇ ਫਟਾਫਟ ਹਫੜਾ ਦਫੜੀ ਦੇ ਅੰਦਰ ਤਬਾਦਲੇ ਕੀਤੇ ਨੇ, ਲੱਗਦਾ ਕਿ ਸ਼ਾਇਦ ਇੱਕ ਵਾਰ ਉਹਨਾਂ ਨੂੰ ਤਬਾਦਲੇ ਫਿਰ ਕਰਨੇ ਪੈਣ।